ਮਿਲੋ ਜੀ ਸਾਡੇ ਪ੍ਰੈਸ ਵਾਲੇ ਨੂੰ ਜੀ।
ਸਾਲੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਤੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਹੋ ਗਿਆ ਜੀ ਕਨਫਿਊਜ਼, ਮੈਂ ਵੀ ਆਹ ਬਿਜ਼ਨਸ ਬਹੁਤ ਵਧੀਆ ਹੈ ਤੇ ਤੁਹਾਨੂੰ ਪਤਾ ਵੀ ਆਹ ਪ੍ਰੈਸਾਂ ਵਾਲੇ ਬਿਨਾਂ ਕੰਮ ਨਹੀਂ ਚੱਲਦਾ। ਹੁਣ ਕੱਪੜੇ ਪ੍ਰੈਸ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਗੱਲ ਹੈਗੀ ਜੀ ਇੱਦਾਂ, ਇਹ ਬਿਜ਼ਨਸ ਸ਼ੁਰੂ ਕਰਿਆ ਜੀ ਆਪਾਂ ਨੇ ਨਵਾਂ ਨਵਾਂ, ਨਵੀਂ ਅੱਜ ਰੇਹੜੀ ਲੱਤੀ ਹੈ। ਤੁਸੀਂ ਦੱਸਿਓ ਵੀ ਕਿੱਦਾਂ, ਪ੍ਰੈਸ ਵੀ ਨਵੀਂ ਲੱਤੀ ਹੈ। ਤੇ ਜਿਹਨੇ ਵੀ ਪ੍ਰੈਸ ਕਰਾਉਣੀ ਹੋਈ ਜੀ, ਨੰਬਰ ਹੈਗਾ ਜੀ 708090, ਨਾ ਲੱਗੇ ਨਾ ਲੱਭੇ। ਉਹ ਬਿਜ਼ੀ ਸ਼ਡਿਊਲ ਰਹਿੰਦਾ, ਉਹਦਾ ਕਰਕੇ ਫਿਰ ਤੁਸੀਂ ਜੇ ਨਾ ਹੀ ਪੰਗਾ ਲਓ ਤਾਂ। ਜਿਹੜੇ ਸਸਤੇ ਸੂਟ ਹੁੰਦੇ ਉਹਨਾਂ ਨੂੰ ਆਪਾਂ ਫੂਕਦੇ ਨਹੀਂ ਜੀ, ਜਿਹੜੇ ਮਹਿੰਗੇ ਸੂਟ ਹੁੰਦੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਦਿੰਦੇ। ਤਾਂ ਕਰਕੇ ਕਹਿੰਦਾ ਜੀ ਬਚ ਕੇ ਰਹੋ। ਵੈਸੇ ਇਹ ਪ੍ਰੈਸ 'ਚ ਵਜ਼ਨ ਹੈ ਇੰਨਾ ਜੀ ਵੀ ਐਂ ਘੁਮਾਉਣ ਦੀ ਓ ਲੋੜ ਆ, ਵਲ ਤਾਂ ਕਿਤੇ ਨੇੜੇ ਤੇੜੇ ਵੀ ਨਹੀਂ ਰਹਿਣ ਦਿੰਦੀ ਇਹ। ਤੇ ਉਸ ਤੋਂ ਬਾਅਦ ਗੱਲ ਹੈਗੀ ਜੀ ਇੱਦਾਂ, ਕੱਪੜੇ ਹੋ ਗਏ ਸੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਜੀ। ਅਸੀਂ ਭਾਂਬਰੀ ਆਏ ਹੋਏ ਸੀ ਤੇ ਭਾਂਬਰੀ ਆਇਆ ਹੋਇਆ ਨੂੰ ਸਰਪ੍ਰਾਈਜ਼ ਮਿਲ ਗਿਆ ਜੀ। ਸਰਪ੍ਰਾਈਜ਼ ਐਂ ਮਿਲ ਗਿਆ ਵੀ ਸੰਦੀਪ ਦੀ ਸਿਸਟਰ ਇਟਲੀ ਤੋਂ ਤੇ ਬ੍ਰਦਰ ਗ੍ਰੀਸ ਤੋਂ, ਸਾਰੇ ਹੀ ਪਰਿਵਾਰ ਵਾਹਿਗੁਰੂ ਦੀ ਕਿਰਪਾ ਨਾਲ ਇਕੱਠਾ ਹੋਇਆ ਵਾ। ਤੇ ਨੱਠ ਭੱਜ ਇੰਨੀ ਕੁ ਪਈ ਹੋਈ ਆ ਵੀ ਸਿਰਫ 4 ਦਿਨ ਵਾਸਤੇ ਉਹਦੀ ਸਿਸਟਰ ਆਈ ਜੀ ਉਰੇ, ਤੇ ਉਹਦੇ ਗਾਹਾਂ ਮੈਰਿਜ ਆ ਰਿਸ਼ਤੇਦਾਰੀ 'ਚ, ਉਹਨੇ ਉੱਥੇ ਜਾਣਾ ਤੇ ਸਮਾਨ ਹੀ ਨਹੀਂ ਪੂਰਾ ਹੋ ਰਿਹਾ ਉਹਨਾਂ ਦੇ। ਟੈਚੀ ਭਰ ਕੇ ਲੈ ਕੇ ਆਏ ਤੇ ਹੁਣ ਉਹਨਾਂ ਟੈਚੀ ਭਰਨ ਪਰ ਲੱਗੀਆਂ ਪਈਆਂ। ਰੋਜ਼ ਸਵੇਰੇ ਨਿਕਲ ਜਾਂਦੀਆਂ, ਸ਼ਾਮ ਨੂੰ ਵੜਦੀਆਂ। 15 ਸੂਟ ਆ ਗਏ ਜੀ, ਆਹ ਡੋਰੀ ਰਹਿ ਗਈ ਜੀ, ਅੱਜ ਆਹ ਜਰਾਬਾਂ ਰਹਿ ਗਈਆਂ, ਅੱਜ ਬਨੈਣਾਂ ਰਹਿ ਗਈਆਂ, ਆਹ ਮੁੰਡੇ ਦੇ ਕੱਪੜੇ ਰਹਿ ਗਏ, ਆਹ ਮੇਰੇ ਸਾਢੂ ਦੇ ਕੱਪੜੇ ਰਹਿ ਗਏ। ਬਸ ਸਾਰੀ ਦਿਹਾੜੀ ਉਹਨਾਂ ਦੀ ਨੱਠ ਭੱਜ ਐਂ ਹੋਈ ਪਈ ਆ ਵੀ ਪੁੱਛੋ ਕੁਛ ਨਾ। ਤੇ ਉਹਦੇ ਵਿੱਚ ਵਿੱਚ ਮੈਂ ਕਿਹਾ ਵੀ ਚੱਲ ਹੁਣ ਬਲੌਗ ਤਾਂ ਬਣਾਉਣਾ। ਹੁਣ ਵੀ ਇਸ ਟਾਈਮ ਮੈਂ ਉਹਨਾਂ ਨੂੰ ਖਮਾਣੋ ਛੱਡ ਕੇ ਆਇਆ ਮੈਂ ਜੀ। ਤੇ ਕੱਲ੍ਹ ਸਾਰਾ ਦਿਨ ਉਹਨਾਂ ਦਾ ਖੰਨੇ ਸ਼ਹਿਰ 'ਚ ਨਿਕਲ ਗਿਆ ਨੱਠ ਭੱਜ 'ਚ। ਸਮਾਨ ਇੱਕ ਗੱਲ ਹੈਗੀ, ਪਤਾ ਕਿਆ, ਉੱਥੇ ਜਾ ਕੇ ਕਨਫਿਊਜ਼ ਹੋ ਜਾਂਦੇ ਆ, ਯਾਦ ਹੀ ਨਹੀਂ ਰਹਿੰਦਾ ਵੀ ਸਮਾਨ ਕਿਹੜਾ ਲੈਣਾ ਕਿਹੜਾ ਨਹੀਂ। ਉਹ ਆ ਜਾ ਭਰਾਵਾ, ਤੂੰ ਵੀ ਮੇਰਾ ਲੇਖਾ ਲੈਣ ਲੱਗ ਗਿਆ। ਆ ਜਾ, ਬੁਲਾ ਦੇ ਉੱਧਰ, ਸਤਿ ਸ੍ਰੀ ਅਕਾਲ ਬੁਲਾ ਦੇ ਪਹਿਲਾਂ।
ਕੋਈ ਨੀ, ਸਤਿ ਸ੍ਰੀ ਅਕਾਲ
ਜੀ। ਆਏ ਦੋਵੇਂ ਜਿਹੜਾ ਹੱਥ ਜੋੜ ਕੇ ਕੀਤਾ, ਕਹਿੰਦਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਇਹ ਵੀਰ ਮੇਰਾ ਬੁਲਾਇਆ ਮੈਂ ਸਪੈਸ਼ਲ ਤੇ ਹੁਣ ਮੈਂ ਇੱਧਰ ਜਿਹੜਾ ਕਨਫਿਊਜ਼ ਹੋ ਗਿਆ ਤਾਂ ਕਹਿੰਦਾ ਵੀ ਮੈਂ ਕਿਆ ਕਹਿੰਦਾ ਤਾਂ, ਮਿਲੋ ਜੀ ਸਾਲੇ ਨੂੰ।
ਨਾ ਨਾ, ਪ੍ਰੈਸ ਵਾਲੇ ਨੂੰ।
ਅੱਛਾ, ਮਹਾਂ ਕੀ ਤਾਂ ਸਾਲੇ ਨੂੰ ਕਹਿੰਦਾ ਤਾਂ।
ਨਾ, ਮਿਲੋ ਜੀ ਪ੍ਰੈਸ ਵਾਲੇ ਨੂੰ।
ਲਓ ਜੀ, ਮੇਰੇ ਸਾਲੇ ਨੂੰ ਮਿਲੋ ਤੁਸੀਂ।
ਸਤਿ ਸ੍ਰੀ ਅਕਾਲ ਜੀ।
ਇੱਧਰ ਨੂੰ ਮੂੰਹ ਕਰਕੇ ਬੁਲਾ।
ਸਤਿ ਸ੍ਰੀ ਅਕਾਲ ਜੀ।
ਹਾਂ, ਖੁਸ਼ ਰਹੋ, ਖੁਸ਼। ਤੈਨੂੰ ਵੀਰ ਨੂੰ ਅਸੀਂ ਯਾਦ ਕਰ ਲਿਆ ਜੀ। ਹੁਣ ਟਾਈਮ ਸਾਡੇ ਕੋਲ ਨੱਠ ਭੱਜ ਦੇ ਵਿੱਚ ਟਾਈਮ ਲੱਗਦਾ ਨਹੀਂ ਹੈਗਾ। ਤੇ ਵੀਰ ਕਹਿੰਦਾ ਵੀ ਮੈਂ ਆ ਜਾਂਦਾ। ਅੱਜ ਕਿੱਧਰ ਡਿਊਟੀ ਤੀ ਵੈਸੇ, ਕਿੱਥੇ ਗਿਆ ਵਾ ਸੀ ਤੂੰ ਅੱਜ?
ਬਿਸਾਲਪੁਰ।
ਉਹ ਉੱਥੇ ਤੇ ਆ ਬਰਸਾਲਪੁਰ ਤੇ?
ਹਾਂਜੀ।
ਚਮਕੌਰ ਸਾਹਿਬ ਕੋਲ ਤੇ। ਧੰਨਵਾਦ ਤੇਰਾ।
ਅੱਧੇ ਕੰਮ ਛੱਡ ਕੇ ਆਇਆ ਹੋਇਆ ਅੱਜ।
ਅੱਜ ਉੱਧਰਲੀਆਂ ਬੀਬੀਆਂ ਨੇ ਗਾਲਾਂ ਕੱਢ ਸਾਡੇ ਪਿੱਛੇ ਗਾਲਾਂ ਕੱਢਣੀਆਂ ਵੀ ਆਇਆ ਨਹੀਂ ਅੱਜ ਉਹ।
ਫੇਰ ਜਾਊਗਾ।
ਸਹੀ ਗੱਲ ਆ ਨਾ, ਜਦ ਦਿਨ ਬੰਨੇ ਪਿਆ ਤਾਂ ਅਗਲਾ ਉਡੀਕਦਾ ਵੀ ਹਾਂ ਅੱਜ ਉਹਨੇ ਆਉਣਾ ਸਾਡੇ ਕੋਲ, ਪਰ ਹਟਦਾ ਇਹ ਵੀ ਨਹੀਂ, ਇਹਨੇ ਪੂਰੀ ਸਪੀਡ ਬੰਨ੍ਹੀ ਪਈ ਆ ਜੀ। ਅੱਧੇ ਘੰਟੇ ਚ ਇਹਨੇ ਕੱਪੜੇ ਪ੍ਰੈਸ ਕਰਤੇ ਇਹਨੇ। ਮੈਂਨੇ ਘੰਟਾ ਮਸੋਂ ਲਾਉਣਾ ਵੀ ਕੱਪੜੇ ਪ੍ਰੈਸ ਕਰਕੇ ਆਪਣੇ ਜਿਹੜੀ ਸਾਡੇ ਨਾਲ ਇਹਦੀ ਜ਼ਬਾਨ ਹੋਈ ਵੀ ਆ, ਪੇਮੈਂਟ ਲੈ ਕੇ ਇਹਨੇ ਫੁਰਰ ਹੋ ਜਾਣਾ। ਪਰ ਐਂ ਕਰ ਹੁਣ, ਇਹਦੇ ਵਾਸਤੇ ਨਾ ਅੰਦਰ ਚਾਹ ਬਣੀ ਵੀ ਆ, ਮਿੱਠਾ ਮੁੱਠਾ ਜਿੰਨਾ ਫਰਿੱਜ ਦੇ ਵਿੱਚ ਆਇਆ ਪਿਆ, ਇੱਕ ਇੱਕ ਆਈਟਮ ਸਾਰੀ ਪਾ ਕੇ ਲੈ ਕੇ ਆਈਂ।
ਹਾਂ, ਹਾਂ।
ਹਾਂ, ਲੈ ਕੇ ਆ ਜਾ ਇਹਨੂੰ।
ਥੋੜ੍ਹਾ ਜਿਹਾ ਅੱਧਾ ਜਿਹਾ ਨਿਬੜ ਜਾਊਗਾ ਬਸ ਇਹਨੇ।
ਉਹ ਅੱਧ ਉੱਧ ਦਾ ਕੋਈ ਚੱਕਰ ਨਹੀਂ, ਇਹ ਤਾਂ ਚੱਲੀ ਜਾਣੇ ਯਾਰ। ਸ਼ੂਗਰ ਕੀ ਦਿੱਕਤ ਤਾਂ ਨਹੀਂ ਹੈ?
ਨਾ।
ਹੈ ਨਹੀਂ ਨਾ, ਫਿਰ ਤਾਂ ਠੀਕ ਹੈ। ਦੱਸ ਦੀਂ ਕਿਤੇ ਅਸੀਂ ਧੱਕੇ ਨਾਲ ਤੈਨੂੰ ਮਿੱਠਾ ਖਿਲਾਈ ਜਾਈਏ ਉੱਧਰ ਕਿਤੇ, ਬਾਅਦ ਚ ਤੂੰ ਕਹੇ ਯਾਰ ਸਰਦਾਰ ਜੀ ਨੇ ਧੱਕਾ ਕਰਿਆ ਮੇਰੇ ਨਾਲ। ਸਰਦਾਰ ਤਾਂ ਕਿਆ ਕਹਿਣਾ, ਭਾਜੀ ਓ ਕਹੂੰਗਾ। ਕੀ ਕਹਿੰਦਾ, ਸਰਦਾਰ ਜੀ ਕਹਿੰਦਾ ਹੁੰਦਾ ਕਿ ਭਾਜੀ?
ਜੀ, ਹਾਂ ਜੀ, ਸਰਦਾਰ ਜੀ।
ਹਾਂ। ਵੈਸੇ ਤੁਹਾਡਾ ਹੱਥ ਟਿਕਿਆ ਪਿਆ ਨਾ ਪੱਕਾ ਹੀ, ਤੁਸੀਂ ਤਾਂ ਵਲ ਸਾਡੇ ਤਾਂ ਆਹੀ ਨਹੀਂ ਲੋਟ ਆਉਂਦੀ ਜਿਹੜੀ ਹੁਣ ਤਾਂ ਆਹ ਮਾਰਨੀ ਹੈ ਤਹਿ ਜੀ, ਆਹ ਬਸ। ਆ ਤੁਸੀਂ ਇੱਥੇ ਨੂੰ ਇੱਕ ਵਾਰ ਪ੍ਰੈਸ ਘੁਮਾ ਦੇਣੀ, ਅੱਛੀ ਕਰੀਜ਼ ਬਣ ਜਾਣੀ ਇਹਦੀ ਇਹਦੇ ਪਰੇ। ਚੱਲ ਕਰਤਾ ਓਕੇ ਕੰਮ। ਫੁੱਲ ਸਪੀਡ ਆ ਗਈ ਜੀ ਕੰਮ ਦੀ। ਨਾ ਹੁਣ ਤੇਰਾ ਇਹ ਜੇ ਪ੍ਰੈਸ ਚੁੰਨੀ ਨੂੰ ਕਰ ਦੇਵੇ ਲੱਲਾ ਭੱਬਾ ਜਾਂ ਬੀਬੀਆਂ ਬਹੁਤ ਸੋਚ ਸਮਝ ਕੇ ਪ੍ਰੈਸ ਕਰਦੀਆਂ ਹੁੰਦੀਆਂ ਇਹਨੂੰ। ਹਾਂ, ਇਹ ਜੇ ਫੁੱਕੂਗੀ ਨਹੀਂ ਚੁੰਨੀ ਨੂੰ?
हो जाती है।
ਹਾਂ, ਫਿਰ ਤੇਰੇ ਗਲ ਵੀ ਤਾਂ ਪੈ ਜਾਂਦਾ ਹੋਣਾ ਕੰਮ ਇਹ।
हाँ, पै जाता है।
ਹਾਂ।
अभी अगली साल मेरे से 2-3 हजार का सूट सड़ गया था।
ਹਾਏ ਮੇਰੇ ਵਾਹਿਗੁਰੂ।
आधे पैसे देने पड़े मेरे को।
ਓਹੋ, ਇਹ ਵੀ ਪੰਗਾ ਹੋ ਜਾਂਦਾ ਨਾ, ਪਤਾ ਨਹੀਂ ਨਾ ਲੱਗਦਾ ਇਹਦਾ ਵੀ।
रिस्क का काम है ना ये भी।
ਹਾਂ, ਰਿਸਕ ਹੈ ਤਾਂ ਮੈਂ ਤਾਂ ਹੀ ਕਹਿੰਦਾ ਵੀ ਤੂੰ ਚੁੰਨੀ ਪਰ ਜਦੇ ਪ੍ਰੈਸ ਰੱਖ ਲਈ, ਇਹ ਤਾਂ ਸਾਲੀ ਨਾਲ ਦੀ ਨਾਲ ਇਕੱਠੀ ਹੋ ਜਾਂਦੀ ਜੇ ਗਰਮ ਹੋਵੇ ਜ਼ਿਆਦਾ। ਫੇਰ ਪੰਗਾ ਹੋ ਜਾਂਦਾ, ਜੇ ਇਕੱਠੀ ਹੋ ਗਈ ਮੁੜ ਕੇ ਇਹਦੇ ਵਲ ਜੇ ਨਹੀਂ ਨਿਕਲਦੇ, ਫੇਰ ਕੰਮ ਹੋ ਜਾਂਦਾ ਖਰਾਬ।
अभ्यास हो जाता है ना, आदत पड़ जाती है ना अपने।
ਹਾਂ।
कैसे कपड़े पे कितनी गर्म चलेगी, कितनी ठंडी चलेगी।
ਉਹ ਤਾਂ ਹੈ। ਚੱਲ ਹੁਣ ਤਾਂ ਤੇਰਾ ਐਕਸਪੀਰੀਅੰਸ ਹੋ ਗਿਆ। ਹੁਣ ਤੈਨੂੰ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
मेरे हो गए 5-6 साल हो गए।
ਹਾਂ, 5-6 ਸਾਲ ਹੋ ਗਏ। ਫਿਰ ਹੁਣ ਤਾਂ ਕਿੰਨੀ ਵਾਰ ਸੂਟ ਜਲ ਲਿਆ 5-6 ਸਾਲਾਂ ਚ? ਇੱਕ ਵਾਰ ਜਲਿਆ?
नहीं, दो तीन बार।
ਬਸ ਫਿਰ ਕੋਈ ਚੱਕਰ ਨਹੀਂ, ਇੰਨਾ ਕੁ ਤਾਂ ਵਾਧਾ ਘਾਟਾ ਹੋ ਜਾਂਦਾ ਜ਼ਿੰਦਗੀ ਦੇ ਵਿੱਚ, ਚੱਲੀ ਜਾਂਦਾ। ਹਰ ਜਗ੍ਹਾ ਹੀ ਨਫਾ ਹੀ ਨਹੀਂ ਦੇਖੀਦਾ ਹੁੰਦਾ, ਕਿਤੇ ਨੁਕਸਾਨ ਵੀ ਹੋ ਜਾਂਦਾ। ਚਾਹੁੰਦਾ ਤਾਂ ਹੈ ਨਹੀਂ ਵੀ ਤੂੰ ਨੁਕਸਾਨ ਹੋ ਜਾਵੇ।
कोई नहीं चाहता है भाई।
ਹਾਂ, ਪਰ ਫਿਰ ਵੀ ਹੋ ਜਾਂਦਾ।
हो जाता है वो तो।
ਜੋ ਪਰਮਾਤਮਾ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ ਆ। ਉਹ ਆ ਜਾ, ਤੈਨੂੰ ਚਾਹ ਨਹੀਂ ਫੜ ਲਿਆ ਯਾਰ, ਪਾਣੀ ਵੀ ਲਿਆ ਮੈਂ, ਪਾਣੀ ਵੀ।
ला देना थोड़ा सा।
ਹਾਂ, ਕੱਪੜੇ ਜੀ ਧੋ ਧੋ ਤਾਰਾਂ ਭਰੀਆਂ ਪਈਆਂ ਤੇ ਕੋਸਾ ਧੋ ਕੇ ਉਧਰ ਪ੍ਰੈਸ ਹੋਣ ਨੂੰ ਚੱਲ ਗਏ। ਸਤਨਾਮ ਵਾਹਿਗੁਰੂ। ਟਾ ਟਾ ਟਾ। ਮਿੱਠਾ ਹੀ ਮਿੱਠਾ ਹੋਇਆ ਪਿਆ ਘਰ ਦੇ ਵਿੱਚ।
ਹਾਂਜੀ ਭਾਜੀ, ਬਹੁਤ ਪਿਆ।
ਬਹੁਤ ਪਿਆ, ਹੁਣ ਪਾ ਦੇ ਤੂੰ ਬਸ, ਫਿਰ ਖਿੱਚ ਦੇ। ਚੱਲ ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮਿੱਠੇ ਹੋ ਜਾਓ ਖਾ ਖਾ ਕੇ ਮਿੱਠੇ।
ਆ ਵੀ ਖਾ ਲਓ।
ਛੋਟਾ ਜਿਹਾ ਪੀਸ ਲੈ ਲੈਣਾ ਇੱਕ ਮਹਾ।
ਲੈ ਲਓ ਜੀ।
ਵਾਹਿਗੁਰੂ ਸਤਨਾਮ।
ਬਹੁਤ ਬਈ ਮਠਿਆਈ, ਫਰਿੱਜ ਭਰਿਆ ਪਿਆ ਹੈ, ਕਿਆ ਕਰੀਏ ਇੰਨੀ ਦਾ ਦੱਸ ਭਾਜੀ।
ਇਹ ਜਿਹੜਾ ਵਿਆਹ ਹੈ ਜੀ ਉਹਦੀ ਨਣਦ ਦਾ, ਉਹਦੀ ਭਾਜੀ ਆ ਪਈ ਆ ਆਈ ਹੋਈ, ਤੇ ਸਾਡੇ ਵਾਲੀ ਆ ਪਈ ਆ ਡੱਬਾ ਦੇ ਫਰਿੱਜ। ਅਸੀਂ ਜਿੱਦਣ ਜਾਣਾ ਘਰ ਨੂੰ ਉਦਣ ਆਹ ਫਰਿੱਜ ਭਰਿਆ ਵਾ ਡੱਬਿਆਂ ਨਾਲ ਵਿੱਚ ਉਹਦੇ ਨਾਲ। ਤੇ ਆਹ ਜਿਹੜੇ ਤੁਸੀਂ ਕਹਿਣਾ ਵੀ ਹੁਣ ਮੈਂ ਗੁਰਸਿੱਖ ਆ, ਆ ਪਏ ਜੀ।
ਇਹ ਡੈਡੀ ਖਾਂਦਾ ਜੀ, ਅਸੀਂ ਨਹੀਂ ਖਾਂਦੇ।
ਇਹ ਡੈਡੀ ਵਾਸਤੇ ਆ। ਡੈਡੀ ਦੇ ਜਿਹੜੇ ਲੀਵਰ ਦੀ ਪ੍ਰੋਬਲਮ ਨਾ, ਡਾਕਟਰ ਨੇ ਦੱਸਿਆ ਵਾ ਵੀ ਉਹਨੂੰ ਆਂਡਾ ਡੇਲੀ ਦੋ ਆਂਡੇ ਉਬਾਲ ਕੇ ਦੇਣੇ ਹੀ ਦੇਣੇ ਆ, ਨਹੀਂ ਫਿਰ ਉਹਨਾਂ ਦੇ ਇੱਕ ਗੁਰਦੇ ਦੇ ਵਿੱਚ ਹੋ ਗਿਆ ਸੀ ਪ੍ਰੋਬਲਮ, ਜਾਤੇ ਵੱਧ ਲੱਗੇ ਹੋਏ ਉਹਨਾਂ ਨੂੰ।
ਪੀ ਜੇ ਨਾ ਖਾਵੇ ਤਾਂ ਪੀਕ ਆਉਣ ਲੱਗ ਜਾਂਦੀ ਹੈ ਗੁਰਦੇ 'ਚ।
ਬਾਥਰੂਮ 'ਚ। ਚੱਲ ਕੋਈ ਨਹੀਂ, ਮਹਾਰਾਜ ਕਿਰਪਾ ਰੱਖੇ। ਹਾਂ, ਦੇ ਆਇਆ ਉਹਨੂੰ ਚਾਹ ਪਾਣੀ? ਪਾਣੀ ਵੀ ਲੈਣਾ ਉਹਨੇ, ਪਾਣੀ ਵੀ ਲੈਣਾ, ਮੈਂ ਤਾਂ ਭੁੱਲ ਗਿਆ ਗੱਲਾਂ ਗੱਲਾਂ 'ਚ।
बाबू को फोन में आएगा मेरी है। हाँ, हाँ, बाबू को करनी मैं तीन चार।
ਚੱਕ ਫੱਟੇ। ਹੁਣ ਤੂੰ ਆਹ ਕੰਮ ਛੱਡ ਦੇ, ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ। ਖਾਣ ਪੀਣ ਵਾਸਤੇ ਆਪਾਂ ਨੱਠੇ ਫਿਰਦੇ ਆਂ। ਇਹਨੂੰ ਕਰ ਦੇ ਬੰਦ। ਕਿੱਥੇ ਰੱਖਤੀ ਇਹਦੀ ਚਾਹ ਮਠਿਆਈ ਦੇ?
अभी तो चाय गर्म होगी ना थोड़ी।
ਉਹ ਠੰਡੀ ਆ ਯਾਰ।
कोई ना, पी लेना अभी। फिर पी लेना, पी लेना, कोई ना।
ਨਹੀਂ, ਮੈਂ ਕਿਹੜਾ ਖੋਲ੍ਹ ਲੈਣੀ, ਮੈਂ ਵੀ ਤਾਂ ਤੇਰੇ ਪੀਣ ਵਾਸਤੇ ਹੀ ਲੈ ਕੇ ਆਇਆ। ਉਹਦੇ ਪਰ ਕੀੜੀਆਂ ਚੜ੍ਹ ਗਈਆਂ, ਲਾ ਉਹਦੇ ਪਰ ਮਠਿਆਈ ਪਰ ਤੇਰੇ ਪਰ ਹੱਦ ਹੋ ਗਈ ਯਾਰ।
ना।
ਚੜ੍ਹ ਗਈਆਂ, ਉਹ ਦੇਖ।
कितना चढ़ गई?
ਦੇਖ ਤਾਂ ਸਹੀ, ਆ ਦੇਖ, ਆ ਦੇ ਕੱਪ 'ਚ ਕੀੜੀ ਫਿਰਦੀ।
अरे नहीं, लो।
ਅੱਜ ਤਾਂ ਚਕਾਉਣੀ ਸੀ ਤੇ ਹੁਣ ਤਾਂ ਆਪੇ ਬੰਦ ਕਰ ਦੇਣਾ ਕੰਮ।
ना, काम नहीं बंद करना अभी।
ਓਹੋ, ਕੰਮ ਕਾਹਦੇ ਪਿੱਛੇ ਕਰਦੇ, ਪਹਿਲਾਂ ਮੈਨੂੰ ਇਹ ਦੱਸ।
हैं? खाने वास्ते।
ਫੇਰ ਖਾਣਾ ਆ ਗਿਆ, ਤੂੰ ਬੋਲਦਾ ਵੀ ਕੰਮ ਨਹੀਂ ਬੰਦ ਕਰਨਾ, ਖਾਣਾ ਹੀ ਬਾਅਦ ਚ ਖਾ ਲੂੰਗਾ।
नहीं, कोई ना, खा लेना अभी।
ਕਿ ਪਿੱਛੇ ਤਾਂ ਉੱਧਰ ਵੀ ਗਾ ਕੇ ਦੇਖਣੇ ਜਾ ਕੇ ਨਾ।
ग्राहक भी देखना है, काम सारा देखना पड़ता है। कोई ना, पी लेना बस।
ਨਹੀਂ, ਉਹ ਤਾਂ ਤੂੰ ਪੀ ਲਈ, ਮੈਂ ਕਿਹੜੇ ਖੋਹਣਾ ਤੈਨੂੰ, ਮੈਂ ਤਾਂ ਗੱਲ ਕਰਦਾ ਵੀ ਤੂੰ ਚਮਕੌਰ ਸਾਹਿਬ ਕਿੱਥੇ ਤੱਕ ਘੁੰਮਦਾ, ਕਿਹੜੇ ਕਿਹੜੇ ਏਰੀਏ 'ਚ ਜਾਂਦਾ?
मैं तो बहुत दूर जाता हूँ।
ਹਾਂ।
ਚੱਕ ਕਲਾਂ ਪਿੰਡ।
ਅੱਛਾ।
वहाँ तक।
ਅੱਛਾ, ਚੱਕ ਕਲਾਂ ਹੋ ਗਿਆ ਉਧਰ ਨੂੰ ਸਰ।
ਲਾਸਟ ਹੈ ਯੌਂਦ।
ਇਹ ਔਂਦ।
हाँ।
ਉਹ ਨਹਿਰ ਤੇ ਪਰਲੀ ਸਾਈਡ।
हाँ, ਉਰੇ।
ਸਾਰਾ ਏਰੀਆ ਗਾਹਿਆ ਪੈ ਜਾਣੀ ਤਾਂ ਹਟਦਾ ਨਹੀਂ। ਇਹਦੇ ਤਾਂ ਬੈਗ ਭਰੇ ਪਏ ਜੀ ਆ ਸਾਡੇ।
ये वाले सूट ਅੱਡ ਅੱਡ कैसे?
ਇਹ ਸਾਰੇ ਇੱਕੇ ਆ।
एक ही है?
ਇਹ ਮੇਰੇ ਹੀ ਆ ਸਾਰੇ।
अच्छा, कोई ना।
ਇਹ ਮੇਰੇ ਸਾਢੂ ਦੇ ਤੇ ਇੱਧਰ ਆ।
अच्छा, और चकवा दे।
ਉਹ ਆ ਚੱਕੀ ਪਈ ਆ। ਪਿੰਦਰ ਆਇਆ ਉਰੇ। ਆ ਤਾਂ ਰਹਿਣ ਦੇ, ਇਹਦੇ 'ਚ ਜਵਾਕਾਂ ਦੇ ਜਿਹੜੇ ਪ੍ਰੈਸ ਆ ਸੂਟ ਪ੍ਰੈਸ ਕਰਦੇ, ਜਿਹੜੇ ਨਹੀਂ ਪ੍ਰੈਸ ਹੋਣ ਵਾਲੇ ਉਹ ਰਹਿਣ ਦੇ। ਹਾਂ, ਚੱਲ। ਤੈਨੂੰ ਮੈਂ ਦਿੰਦਾ ਕੱਢ ਕੇ ਤੇ ਸ਼ੁਰੂ ਕਰ ਤੂੰ ਇੱਧਰ।
हाँ, कोई ना, बस।
ਹਾਂ।
मैं अपने हिसाब से रखता हूँ ना।
ਜਿਹੜੇ ਮੋਟੇ ਅਲੱਗ, ਦੂਏ ਅਲੱਗ ਆ ਨਾ। ਪਿੰਦਰ, ਉਹ ਨਿਆਣੇ ਨੇ ਉਲਝਾਇਆ ਪਿਆ। ਉਹ ਕੱਪੜੇ ਚੱਕ ਲਿਆ ਯਾਰ, ਜਿਹੜੇ ਪ੍ਰੈਸ ਕਰਤੇ ਉਹਨਾਂ ਵਾਲੇ, ਮਨਪ੍ਰੀਤ ਵਾਲੇ, ਉਹ ਚੱਕ ਲਿਆ ਸਾਰੇ। ਇੱਧਰ ਕਿਆ ਯਾ ਯਾ ਹੋਈ ਜਾਂਦੀ ਆ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਮੈਂ ਗੇਮ ਖੇਲਦੀ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ।
ਉਹ ਮੈਂ ਗੇਮ ਖੇਲਦੀ ਆ।
ਆਏਂ ਨਾ ਕਰ ਪੁੱਤ, ਸਤਿ ਸ੍ਰੀ ਅਕਾਲ ਬੁਲਾ।
ਪਾਪਾ, ਗੱਡੀ ਚੱਕ ਕੇ ਚਲਾਇਓ।
ਲੈ ਵੀ ਤੂੰ ਬੁਲਾ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਹੈਗਾ ਜੀ ਸੰਦੀਪ ਦਾ ਭਾਣਜਾ ਤੇ ਮੈਂ ਹੈਗਾ ਇਹਦਾ ਮਾਸੜ। ਕੀ ਹਾਲ ਆ ਤੇਰਾ?
ਮੈਂ ਠੀਕ ਆ, ਤੁਸੀਂ?
ਬਹੁਤ ਵਧੀਆ। ਪਹਿਲਾਂ ਮੈਨੂੰ ਇਹ ਦੱਸ ਪੁੱਤ, ਤੇਰਾ ਦਿਲ ਲੱਗ ਗਿਆ ਉਰੇ ਆ ਕੇ?
ਹਾਂਜੀ, ਹਾਂਜੀ।
ਲੱਗਿਆ ਵਾ?
ਬਹੁਤ।
ਆਏ ਹਾਏ ਹਾਏ, ਹੁਣ ਇਟਾਲੀਅਨ ਤਾਂ ਬੋਲ ਕੇ ਸੁਣਾ ਦੇ ਥੋੜ੍ਹੀ ਜਿਹੀ ਮੈਨੂੰ। ਇਟਾਲੀਅਨ 'ਚ ਮੇਰਾ ਹਾਲ ਚਾਲ ਪੁੱਛ ਲੈ।
ਅੱਛਾ, come stai?
Ciao.
Ciao ਹੁੰਦਾ ਆ ਸਤਿ ਸ੍ਰੀ ਅਕਾਲ।
ਹਾਂ।
Come stai ਹੁੰਦਾ ਕਿੱਦਾਂ ਆ ਤੁਸੀਂ?
ਫਿਰ ਜੇ ਮੈਂ ਉਹਨੂੰ ਕਹਿਣਾ ਠੀਕ ਹੈ ਵੀ?
ਠੀਕ ਆ ਕਹਿਣਾ sto bene.
Sto bene.
Sto bene.
Sto bene.
ਹਾਂਜੀ।
ਨਹੀਂ ਯਾਰ, ਸਾਡੇ ਪੱਲੇ ਨਹੀਂ ਪੈਣੀ ਤੇਰੀ ਇਟਾਲੀਅਨ, ਸਾਡੇ ਤਾਂ ਪੰਜਾਬੀ ਹੋਣੀ। ਹਾਂ।
ਹਜੇ ਚਾਰਜਿੰਗ ਨਹੀਂ।
ਪੁੱਤ, ਚਾਰਜ ਨਹੀਂ ਹੋਈ, ਵੀਰੇ ਨੇ ਦੇ ਦੇਣੀ ਤੀ ਤੈਨੂੰ ਫਿਰ।
ਆ ਕੇ ਕਰੂਗਾ ਵੀ, ਮਾਮੇ ਨੇ ਪਾਇਆ ਆ ਹੈੱਡਫੋਨ ਚਾਰਜਿੰਗ।
ਔਰ ਮੈਂ ਉਹ ਚਲਾ ਕੇ ਤਾਂ ਦੇਖ ਲੂੰ ਮੈਂ।
ਚਲਾ ਕੇ ਦੇਖਣਾ, ਠੀਕ ਆ।
ਹੋ ਗਈ ਹੋਣੀ ਥੋੜ੍ਹੀ ਬਹੁਤੀ ਚਾਰਜ ਕਿ ਨਹੀਂ?
ਥੋੜ੍ਹੀ ਬਹੁਤੀ ਹੋਈ ਆ, ਉਹ ਤਾਂ 2-3 ਮਿੰਟ ਹੀ ਆ।
ਫੇਰ ਕਿੱਥੇ ਹੋਣੀ ਪੁੱਤ, ਫੇਰ ਤਾਂ ਇਹਨੇ ਕੁਛ ਵੀ ਨਹੀਂ ਕਰਨਾ ਹੈਗਾ। ਨਹੀਂ, ਨਹੀਂ, ਅਰੇ ਛੱਡ ਦੇ ਨਾ, ਟਿਕਣੀ ਤਾਂ ਹੈ। ਥੱਲੇ ਛੱਡ, ਛੱਡ ਦੇ।
ਆ ਜਾਓ। ਇਹ ਰੋਣ ਲੱਗ ਗਈ।
ਥੱਲੇ ਛੱਡ ਦੇ ਉਹਨੂੰ, ਤਾਂ ਹੀ ਪਤਾ ਲੱਗਣਾ ਵੀ ਚੱਲਦੀ ਨਹੀਂ ਹੈਗੀ।
ਅੱਛਾ।
ਜਾਂ ਚੱਲਣੀ ਉਹਨੂੰ, ਉਹਨੇ ਆਪੇ ਟਿਕ ਜਾਣਾ। ਚੱਲ।
ਆ ਜਾ।
ਲੈ। ਚਲਾ, ਚੱਲ ਦੇਖਾਂ ਕਿਆ ਚੱਲਦੀ ਤਾਂ ਹੈ। ਉਹ ਤੁਹਾਡੀ ਉਹ ਭੱਜ ਗਈ, ਉਹ ਤੇਰੀ, ਇਹ ਤਾਂ ਲੱਤਾਂ ਜੇ ਮਾਰਨੀ ਤੀ ਇਹਨੇ ਬਈ। ਉਹਨੇ ਨਹੀਂ ਮੋੜੀ ਹੈਗੀ, ਤੈਂ ਮੋੜੀ ਆ ਇਹ। ਵੀਰ ਜੀ ਨੇ ਨਹੀਂ ਮੋੜੀ। ਹਾਂ, ਉਹ ਤੁਹਾਡੀ। ਚੱਲਦੀ ਆ, ਚਲਾ ਰੱਖ ਫਿਰ।
ਚਲਾ ਲਾ।
ਬਾ ਹੁਣ ਫੇਰ ਡੈਡ ਹੋ ਜਾਣੀ ਇਹ। ਉਹ ਤੁਹਾਡੀ, ਉਹ ਡਰਾਈਵਰ ਕਿਹੋ ਜਿਹਾ ਕਰਤਾ ਐਕਸੀਡੈਂਟ।
ਡਰਾਈਵਰ ਆ ਕਿਹੜਾ ਆ?
ਕਿਹੜੀ ਕਲਾਸ ਚ ਪੜ੍ਹਦਾ ਤੂੰ ਪੁੱਤ?
ਮੈਂ ਹੈਗਾ ਆ ਅੱਠਵੀਂ ਚ, ਹੁਣ ਮੈਂ ਨੌਵੀਂ ਚ ਜਾਊਂਗਾ।
ਉੱਥੇ ਤਾਂ ਨਹੀਂ ਬੋਰਡ ਦੀ ਕਲਾਸ, ਕਿ ਉੱਥੇ ਵੀ ਬੋਰਡ ਦੀ ਕਲਾਸ ਹੁੰਦੀ ਅੱਠਵੀਂ?
ਨਾ, ਬੋਰਡ ਦੀ ਕਲਾਸ ਨਹੀਂ ਹੁੰਦੀ।
ਹਾਂ, ਮਤਲਬ ਸਰਕਾਰ ਵੱਲ ਤੇ ਹੁੰਦੀ ਜਿਹੜੀ ਕਲਾਸ, ਬਾਕੀ ਤਾਂ ਸਾਰੀ। ਹੁਣ ਤੈਨੂੰ ਸਮਝ ਨਹੀਂ ਲੱਗਣੀ ਵੀ ਮੈਂ ਕਿਆ ਪੁੱਛਣਾ ਚਾਹੁੰਦਾ। ਸਾਡੇ ਤਾਂ ਉਰੇ ਪੰਜਵੀਂ ਹੋ ਗਈ, ਅੱਠਵੀਂ ਹੋ ਗਈ, 10ਵੀਂ ਹੋ ਗਈ, 12ਵੀਂ ਹੋ ਗਈ।
ਹਾਂ, ਉੱਥੇ
ਇਹ ਸਕੂਲ ਤੋਂ ਬਾਹਰ ਜਾ ਕੇ ਕਿਤੋਂ ਅਲੱਗ ਪੇਪਰ ਦੇਣੇ ਪੈਂਦੇ, ਬਾਕੀ ਸਾਰਾ ਸਕੂਲ 'ਚ ਹੋ ਜਾਂਦੇ ਆ।
ਹਾਂ ਹਾਂ ਹਾਂ, ਇੱਕ ਹੁੰਦਾ ਹੈ ਜਿਹੜਾ ਜੇ ਜਾ ਸਕਦੇ ਬਾਹਰ, ਠੀਕ ਆ, ਸੁਸਾਇਟੀ ਵਾਸਤੇ ਕੰਮ ਲੈ ਸਕਦੇ, ਇੱਕ ਪੇਪਰ ਆ ਜਿਹੜੇ ਸਾਰਾ ਕੁਝ ਦੇ ਉੱਪਰ ਪੁੱਛਦੇ ਆ, ਹਿਸਟਰੀ, ਇਟਾਲੀਅਨ, ਇੰਗਲਿਸ਼, ਸਾਰਾ ਕੁਝ।
ਹਾਂ। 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 ਹਾਂ, ਉਹਦੇ ਤੋਂ।
ਹਾਂ, ਉਹ 18 ਸਾਲ ਦੀ ਕਰੀ ਹੋਈ ਆ ਲੱਗਦਾ, ਜਦੋਂ ਸਕੂਲ ਫਿਨਿਸ਼ ਕਰਦੇ ਆ।
ਹਾਂ।
ਉੱਥੇ ਇੱਕ ਕਲਾਸ ਹੋਰ ਕਰੀਦੇ ਆ, ਫਿਰ ਹਾਈ ਸਕੂਲ 4 ਸਾਲ ਨਹੀਂ ਹੁੰਦੇ, ਉਦੋਂ 5 ਸਾਲ ਹੁੰਦੇ ਆ ਉੱਥੇ।
ਅੱਛਾ।
ਇੱਥੇ 4 ਸਾਲ ਹੁੰਦੇ ਆ।
ਹਾਂ।
ਉੱਥੇ ਤਾਂ 13ਵੀਂ ਤੱਕ।
ਤੂੰ ਪੰਜਾਬੀ ਸਕੂਲ ਹੈਗਾ ਤੇਰਾ ਜਿੱਥੇ ਤੂੰ ਪੰਜਾਬੀ ਕਿ ਮੰਮੀ ਨੇ ਸਿਖਾਈ ਵੀ ਹੈ?
ਮੈਂ ਤਾਂ ਸੁਣ ਕੇ ਹੀ ਸੁਣਾ, ਜਿੱਦਾਂ ਮੈਂ ਮੰਮਾ ਪਾਪਾ ਬੋਲਦੇ ਹੁੰਦੇ ਆ, ਮੈਂ ਹੌਲੀ ਹੌਲੀ ਮੈਂ ਅੰਡਰਸਟੈਂਡ ਕਰ ਲੈਂਦਾ ਆ। ਹੁਣ ਜਿੱਦਾਂ ਸਕੂਲ ਨਹੀਂ ਹੈਗਾ ਉੱਥੇ। ਇੱਥੇ ਇਟਾਲੀਅਨ।
ਹਾਂ, ਹੁਣ ਤਾਂ ਉੱਥੇ ਤਾਂ ਬੈਨ ਕਰਤੀ ਇੰਗਲਿਸ਼ ਯਾਰ, ਕੋਈ ਵੀ ਉਹਨਾਂ ਤਾਂ ਇੰਗਲਿਸ਼ ਵੀ ਬੈਨ ਕਰਤੀ, ਇੰਗਲਿਸ਼ ਵੀ ਨਹੀਂ ਪੜ੍ਹਾਉਂਦੇ ਇਟਲੀ ਚ ਲੈਣਾ।
ਨਾ ਨਾ, ਬੁਲਾਉਂਦੇ ਆ, ਬੁਲਾਉਂਦੇ ਆ, ਹਾਂ।
ਹਾਂ, ਉੱਦਾਂ ਤਾਂ ਉਹਨਾਂ ਨੇ ਬੈਨ ਕਰੀ ਵੀ ਹੈ, ਮਤਲਬ ਵੀ ਜੇ ਆਪਾਂ ਬਾਹਰ ਕਿਤੇ ਇੰਗਲਿਸ਼ 'ਚ ਗੱਲ ਕਰਾਂਗੇ ਤਾਂ ਇਟਾਲੀਅਨ ਬੰਦਾ ਇੰਗਲਿਸ਼ ਆਪਣੇ ਨਾਲ ਗੱਲ ਨਹੀਂ ਕਰੂਗਾ।
ਹਾਂ ਹਾਂ, ਥੋੜਾ ਹੀ ਹੁੰਦਾ।
ਹਾਂ, ਤੇ ਉਹ ਉਹਨਾਂ ਨੇ ਪਾਬੰਦੀ ਲਾਈ ਵੀ ਆ। ਚਲੋ ਫਿਰ ਵੀ ਚੱਲੀ ਜਾਂਦਾ ਰਲਾ ਮਿਸਾ ਜਾ, ਸਰਕਾਰ ਵੱਲ ਤੇ ਤਾਂ ਪਾਬੰਦੀ ਆ।
ਹਾਂ ਹਾਂ।
ਲੈ ਵੀ ਹੁਣ ਮਾਮਾ ਚਲਾ ਕੇ ਦੇਖੂਗਾ ਇਹਨੂੰ। ਇਹਦੇ ਉਹ ਡੈਡ ਹੋ ਗਿਆ ਯਾਰ।
ਹੁਣ ਚੱਲਦੀ ਹੈ।
ਦੇ ਪੈਰ ਨਾ ਰੱਖ ਉੱਪਰ, ਇਹਦਾ ਪਟਾਕਾ ਪੈ ਜਾਣਾ, ਫਿਰ ਕਿਆ ਕਰੂੰਗੀ?
ਇਹਨੇ ਤਾਰ ਵੀ ਮਾਰਤੀ।
ਹੈਂ?
ਮੁੱਕ ਗਿਆ ਬੈਟਰੀ।
ਓਏ ਹੋਏ ਹੋਏ ਹੋਏ, ਛਿੱਕਾ ਲੱਗ ਗਿਆ ਤਾਂ ਉਹਦੇ ਨਾਲ ਤਾਂ ਵੱਧ ਠੰਡ ਤੇਰੇ ਇਟਲੀ 'ਚ ਹੈ।
ਹੋਰ ਉੱਥੇ ਤਾਂ ਮੀਂਹ ਪੈਂਦਾ।
ਇਹਨੂੰ ਆਦਤ ਆਈ।
ਹਾਂ,
ਇੱਕ ਵਾਰ ਜੇ ਛਿੱਕਾ ਮਾਰਨ ਲੱਗ ਜਾਵੇ ਫਿਰ 10 ਤੋਂ ਘੱਟ, 10 ਤੋਂ ਘੱਟ ਨਹੀਂ ਮਾਰਦਾ ਇਹ।
ਪਰ ਜਣੀ ਇਹਦੀ ਛਿੱਕ ਮਾਰੇ ਤੇ ਬੰਦਾ ਰੁਕੇ ਨਾ।
ਹਾਂ,
ਇੱਥੇ ਰੱਖ, ਇੱਥੇ ਰੱਖ।
ਉਹ ਇਹ ਸਟਾਰਟ ਕਰ ਲਈ ਹੁਣ, ਜਦ ਤੱਕ ਅੱਠ ਛਿੱਕਾ ਨਹੀਂ ਵੱਜਦੀ ਜਦ ਤੱਕ ਚੁੱਪ ਨਹੀਂ ਆਉਂਦਾ।
ਮੈਂ ਕਹਿੰਦਾ ਪੱਖਾ ਬੰਦ ਕਰ ਦੇ, ਇਹਨੂੰ ਹਵਾ ਨਾ ਲੱਗੀ ਹੋਵੇ।
ਨਹੀਂ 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 ਨਹੀਂ,
ਹਾਂ
ਨਾ ਨਾ, ਏਦਾਂ ਹੀ ਹੋ ਜਾਂਦਾ, ਕੁਛ ਨਹੀਂ ਆ।
ਇਹ ਨਹੀਂ ਦੀ ਬਾਤ।
ਹਾਂ, ਏਦਾਂ ਹੀ। ਹਾਂ ਹਾਂ।
ਹਾਂ।
ਲੈ ਮੈਂ ਚਾਰਜ ਲਾਉਣਾ।
ਨਹੀਂ, ਆਪੇ ਲੈ ਲੂਗੀ ਚਾਚਾ ਨੂੰ।
ਤੋੜ ਦੇਣੀ ਇਹਨੇ।
ਰੀਤ ਪੁੱਤ, ਹੁਣ ਮਾਮੇ ਦਾ ਕਹਿਣਾ ਵੀ ਨਹੀਂ ਮੰਨਣਾ ਦਾ।
ਇਹ ਤਾਂ ਜਾਵੇ ਮੈਂ।
ਹਾਂ,
ਚਾਚਾ ਤਾਂ ਲੈ ਕੇ ਜਾਊਂਗੀ ਮੈਂ, ਫਿਰ ਚਾਚਾ ਨਹੀਂ ਆਏ।
ਉਹ ਨਹੀਂ ਪੁੱਤ, ਚਾਰਜ ਕਰਨੀ ਪੈਣੀ ਐ ਇਹ। ਤੇਰੀ ਮਾਤਾ ਨੇ ਆ ਜਾਣਾ, ਤੇਰੀ ਕਰਨੀ ਉਹਨੇ ਕਟਾਈ, ਉਹਨੇ ਕਹਿਣਾ ਕੱਪੜੇ ਸਾਰੇ ਲਪੇਟ ਲਏ। ਆਏ ਨਹੀਂ ਪਤਾ ਹੁਣ ਤੂੰ ਭਾਈ ਗੱਡੀ ਹੋਰ ਲੋਟ ਚਲਾਈ ਜਾਂਦੀ ਐ। ਕੱਪੜੇ ਦੇਖੀ ਤੇਰੇ ਹਾਲਤ ਕਿਆ, ਨਵੇਂ ਕੱਪੜੇ ਪਾਏ ਤੇ ਉਹਨੇ ਤੇਰੇ।
ਉਹਨੇ ਬਟਣੀ ਆ।
ਹਾਂ, ਉਹ ਵੀਰ ਜੀ ਦੇ ਦੇਖ ਲੈ ਕੱਪੜੇ, ਉਹ ਵੀ ਐਨ ਸਾਫ ਸੁਥਰਾ ਬੈਠਾ, ਤੂੰ ਕਾਹਤੇ ਨਹੀਂ ਬੈਠੀ?
ਦੇਖੋ ਹੁਣ ਮੈਂ।
ਕਿਆ ਦੇਖਾਂ? ਇਹ ਤਾਂ ਭਈ ਆ ਅੰਨ ਨੌਨੇ ਹੋ ਗਿਆ, ਛਿੱਕਾ ਸੱਚੀ ਉਹ ਕਈ ਮਾਰਨ ਨੂੰ ਫਿਰਦਾ ਇਹਦਾ।
ਹਾਂ, ਕਹੀਏ।
ਹੈਂ?
ਇੱਧਰ।
ਆਪ
ਤੈਨੂੰ ਆਪਣੇ ਯਾਰਾਂ ਦੋਸਤਾਂ ਦੀ ਯਾਦ ਤਾਂ ਆਉਂਦੀ ਹੋਣੀ ਉੱਥੇ ਹੁਣ?
ਹਾਂ, ਹੋਰ।
ਕਰਦੇ ਫੋਨ ਕਿ ਨਹੀਂ ਤੈਨੂੰ? ਉਹ ਤੇਰੀ, ਉਹੀ ਯਾਦ ਕਰਦੇ ਆ। ਕਿੰਨੇ ਦੋਸਤ ਆ ਤੇਰੇ?
ਉੱਥੇ ਹੈਗੇ ਆ, ਇੰਡੀਅਨ ਵਾਲੇ ਹੀ ਆ ਉੱਥੇ ਦੇ ਦੋਸਤ।
ਇੰਡੀਅਨ ਆ?
ਹਾਂਜੀ।
ਕਿੰਨੇ ਕਾ ਫਿਰ ਵੀ?
ਤਿੰਨ, ਚਾਰ, ਪੰਜ ਆ।
ਬਸ ਉਹੀ ਪੰਜ ਸਿੱਕਾ ਆ ਗਿਆ, ਤੈਨੂੰ ਪੰਜੇ ਜਣੇ ਯਾਦ ਕਰਦੇ ਬੈਠੇ ਹੋ। ਹਾਂ, ਇੱਕ ਨਹੀਂ ਹੁੰਦਾ, ਕਹਿੰਦੇ ਜਦ ਸਿੱਕਾ ਆ ਜਾਵੇ ਵੀ ਜਾਂ ਹਿਚਕੀਆਂ ਲੱਗ ਜਾਵੇ ਤਾਂ ਬੰਦਾ ਕਹਿੰਦਾ ਮੈਨੂੰ ਕੋਈ ਯਾਦ ਕਰਦਾ, ਤੇਰੇ ਫਰੈਂਡ ਯਾਦ ਕਰਦੇ ਆ।
ਕ੍ਰੈਸ਼ ਲਾ ਲਿਆ ਮੈਂ।
ਚਲੋ ਜੀ, ਫੇਰ ਮਿਲਦੇ ਤੁਹਾਨੂੰ। ਲਓ ਜੀ, ਇੱਕ ਗੱਲ ਹੈਗੀ ਆ, जो सामान आया ना, ये सारा घर का बना हुआ है। है कुछ टेस्ट में फर्क? घर से बाहर का ਮੁੱਲ का कोई नहीं है। ये शादी में से आया लड्डू घर में बनाया हुआ है, ये लड्डू मैंने घर में बनाया हुआ है, ये बर्फी मैंने घर में बनाया हुआ है, ये शादी में से बर्फी आया हुआ है। ये एक एक पीस होगा जो ਮੁੱਲ का आया होगा। और खाना सारा ही पड़ेगा, ये खत्म करना पड़ेगा, छोड़ना नहीं पड़ेगा।
रख लेना, फिर खा लेना बाद 'ਚ।
हाँ।
बाद 'ਚ खा लेना, रख लेना।
ਹਾਂ, ਇਹ ਗੱਲ ਬਣਦੀ ਹੈ। ਸੁਰਿੰਦਰ, ਤਾਂ ਹੁਣ ਇਹਨਾਂ ਨੂੰ ਵਿੱਚ ਕੁਛ ਪਾਇਆ ਤਾਂ ਹੈ ਨਹੀਂ।
ਉਹ ਪਾਉਂਗੀ, ਆਟਾ ਲਿਆ ਕੇ ਛਿੜਕ ਦੂੰਗੀ।
ਆਟਾ ਕੋਈ ਦਾੜ ਦੂੜ ਪਿਆ ਹੀ ਨਹੀਂ ਇਹਨਾਂ ਨੂੰ ਵਿਚਾਰੀਆਂ ਨੂੰ।
ਡੈਡ ਹੈਗੀ ਸੀ ਕਣਕ, ਉਹ ਚੁਕਾ ਤੀ ਡੈਡੀ ਨੇ ਦੇ।
ਉਹ ਬੱਤਾ, ਹਾਂ।
ਤਾਂ ਹੀ ਹੈ।
ਕਿਵੇਂ ਆ?
ਚੋਕਰ ਦਾ ਥੈਲਾ ਮੰਗਾਉਂਗੀ ਉਹਨਾਂ ਤੋਂ।
ਹਾਂ ਬੱਤਾ, ਉਹ ਪਾ ਦੇ ਉੱਪਰ ਕੁਛ, ਕਿਤੇ ਨਹੀਂ।
ਆਟਾ ਹੀ ਪਾ ਦੂੰਗਾ।
ਉਹ ਕਹਿੰਦਾ ਮੈਂ ਸੁੱਕਾ ਸੁੱਕਾ ਤਾਂ ਫਿਰ ਇੱਕ ਨਹੀਂ, ਜੇ ਆਪਾਂ ਸੁੱਕੀਆਂ ਰੋਟੀਆਂ ਖਾਣ ਲੱਗ ਗਏ ਸਰ ਗਿਆ। ਇਹਨਾਂ ਨੇ ਦੋ ਘੜੀ ਖੁਸ਼ ਹੋ ਕੇ ਖਾ ਲੈਣਾ। ਇੱਕ ਟੋਟਾ ਸਾਲਾ ਹੋਰ ਲਾ ਜੂ ਮਹੀਨੇ 'ਚ, ਹੋਰ ਕਿਆ ਹੋ ਜੂਗਾ। ਦੁੱਧ ਵੀ ਤਾਂ ਪੀਣਾ ਫਿਰ ਇਹਨਾਂ ਨੇ, ਆਪਾਂ ਨੇ 8 ਮਹੀਨੇ ਦੁੱਧ ਲੈਣਾ ਇਹਨਾਂ ਤੇ।
ਇਹ ਘੱਟੇ ਦਊਗੀ ਹੁਣ ਤਾਂ ਭਾਜੀ।
ਚੱਲ ਜਿੰਨਾ ਕੁ ਵੀ ਦਿੱਤਾ ਬਥੇਰਾ ਦੇਤਾ, ਬੱਛੀ ਬਰਾਬਰ ਦੀ ਕਰਤੀ, ਇੱਕ ਬੱਛੀ ਤਾਂ ਵੇਚਤੀ ਮੇਰੇ ਹੁੰਦੇ ਹੁੰਦੇ ਹੀ।
ਹਾਂ, ਉਹ ਮੈਂ ਵੇਚਤੀ।
ਹਾਂ, ਫੇਰ?
ਮੈਂ ਹੁਣ
ਤੈਂ ਪੈਸੇ ਕਮਾਏ ਆ, ਦੁੱਧ ਵੀ ਤਾਂ ਵੇਚ ਕੇ ਆਪਣਾ ਖਰਚਾ ਚਲਾਉਂਦੀ ਉਹਨੂੰ।
ਆ ਫੀਟ
ਰੋਜ਼ ਡੈਰੀ ਨੂੰ ਦੁੱਧ ਪਾਉਂਦੀ ਉਹਨੂੰ।
ਫੀਟ ਆਈ ਜਾਂਦੀ ਹੈ, ਹੋਰ ਤਾਂ ਕੁਛ।
ਹਾਂ। ਚੱਲ ਫੀਡ ਵੀ ਆ ਗਿਆ, ਤੇਰਾ ਸੂਟ ਵੀ ਆ ਜਾਂਦਾ ਵਿੱਚ ਤੇ ਹੁਣ ਇਹਨਾਂ ਪਰ ਇਹਨਾਂ ਨਾਲ ਗੱਲ ਗੇਰੀ ਚੱਲ ਸਾਰੀ ਉਹ ਵੀ ਇਹ ਇਕੱਲੀ ਫੀਟੇ ਆਉਂਦੀ ਆ। ਚੱਲ ਵਿੱਚ ਥੋੜਾ ਜਿਹਾ ਹੱਥ ਮਾਰ ਦੇਣੀ ਉਹਨਾਂ ਨੇ ਉੱਪਰ ਤੇ ਫੀਡ ਫੂਡ ਚੁੱਕ ਲੈਣੀ। ਚੱਲ ਬਾਅਦ ਚ ਫਿਰ ਇਹਨਾਂ ਨੇ ਤੂੜੀ ਓ ਰਹਿ ਜਾਣੀ ਮਗਰ। ਹਾਂ, ਅਸਲ 'ਚ ਤਾਂ ਚੋਕਰ ਨਾਲੇ ਕੰਮ ਬਣਨਾ ਤਾਂ ਫਿਰ ਥੋੜੀ ਜਿਹੀ ਤੂੜੀ ਗਿੱਲੀ ਕਰੀ, ਥੋੜੀ ਜਿਹੀ ਉੱਪਰ ਚੋਕਰ ਸਿੱਟਤਾ, ਚੱਲ ਇੰਨੇ 'ਚ ਕੰਮ ਲੋਟ ਆ।
ਆਏ ਭਾਜੀ, ਇਹ ਨਹੀਂ ਉਹ ਹੈਗਾ ਤਾਂ ਪਹਿਲਾਂ ਡੈਡ ਕਰਾਇਆ ਵਾ ਤਾਂ ਮੱਕੀ ਦਾ, ਤਾਂ ਉਹ ਹੁਣ ਮੁੱਕ ਗਿਆ।
ਹਾਂ। ਚੱਲ ਕੋਈ ਨਹੀਂ, ਹਜੇ ਹੁਣ ਵਿਚਾਰੀਆਂ ਦੁੱਧ ਵੀ ਘੱਟੇ ਦਿੰਦੀਆਂ ਤਾਂ ਕਰਕੇ।
ਹਾਂ ਭਾਜੀ, ਮੈਂ 5-6 ਮਹੀਨੇ ਦੀ ਗੱਭਣ ਵੀ ਹੋ ਗਈ।
ਹਾਂ, ਤਾਂ ਵਧੀਆ, ਫਿਰ ਤਾਂ ਪਾਲਟੀ ਹੋਈ ਵੀ ਆ। ਆ ਤਾਂ ਮੈਂ ਦੇਖ ਲਿਆ ਤੇ ਸਵਾਰ ਕੇ ਧੋ ਨਹੀਂ ਹੋਇਆ ਵਾ ਯਾਰ ਕੱਪੜਾ।
ਰਹਿਣ ਦਿੰਦੇ ਨੂੰ ਬਾਹਰ ਕੱਢ ਦਿੰਦੇ।
ਕੱਢ ਦੇ ਤੇ ਪਿਆ ਰਹਿਣ ਦੇ ਵਿੱਚ, ਜਾਂ ਪਾਉਣਾ ਉਹਨੇ ਆਪੇ ਦੇਖ ਲੈਣਾ, ਤੇ ਬੁੱਧਾ ਸਾਈਡ ਪਰ ਕੱਢ ਕੇ ਰੱਖ ਦੇ। ਚੱਲ ਉਹਨੂੰ ਦੱਸ ਦੇ ਵੀ ਭਾਈ ਇਹ।
ਉਹ ਪ੍ਰੈਸ ਲੱਗੇ ਹੋਏ ਕੱਪੜੇ ਇਹ ਚ ਰਹਿ ਜਾਣਗੇ।
ਉਹ ਯਾਰ, ਇਹਨਾਂ ਨੂੰ ਇਹਦੇ 'ਚ ਨਾ ਰੱਖ ਹੁਣ ਤੂੰ।
ਉਹਨੇ ਫਿੱਟ ਕਰ ਦੇਣੇ ਦੁਬਾਰਾ ਆ ਕੇ ਵੀ।
ਉਹ ਗੱਡੀ 'ਚ ਪਿੱਛੇ ਡਿੱਗੀ 'ਚ ਰੱਖ ਕੇ ਚੱਲ ਜਾਣੇ। ਮੈਂ ਗੱਡੀ ਲਿਆਉਣੀ ਆਪਣੇ ਲਈ। ਗੱਡੀਆਂ ਜੀ ਸਾਡੀਆਂ ਇਹੋ ਜਿਹੀਆਂ ਹੈਰਾਨ ਪਰੇਸ਼ਾਨ ਕਰਦੀਆਂ ਸਾਨੂੰ। ਹੁਣ ਜੇ ਤੁਹਾਨੂੰ ਗੱਡੀਆਂ ਦਾ ਕਿੱਸਾ ਸੁਣਾਵਾਂ, ਪਹਿਲਾਂ ਤਾਂ ਮੇਰਾ ਸਾਡੂ ਗੱਡੀ ਲੈ ਕੇ ਆਇਆ ਸੀ ਜੀ ਆਰਟੀਕਾ, ਉਹ ਸਮਰ ਵਾਲੇ ਕੋਲ ਆ ਕੇ ਖੜ੍ਹ ਗਈ। ਸਮਰ ਵਾਲੇ ਕੋਲ ਖੜ੍ਹੀ ਹੋਈ, ਫਿਰ ਆ ਫੋਰਚੂਨਰ ਚੱਕੀ ਤੇ ਉਹ ਮਿਸਤਰੀ ਕੋਲ ਖੜ੍ਹੀ ਹੈ ਵਿਚਾਰੀ, ਉਹ ਠੀਕ ਹੋਣ ਨੂੰ ਖੜ੍ਹੀ। ਰਾਤ ਜੈਸਮੀਨ ਰਾਹੀਂ ਸਾਡੇ ਕੋਲ ਆਏ ਜੀ, ਉਹਨਾਂ ਨੇ ਉਰੇ ਆ ਕੇ ਰਾਤ ਗੱਡੀ ਬੰਦ ਕਰਤੀ, ਇਹ ਰਾਣੀ ਮੁੜ ਕੇ ਸਟਾਰਟ ਹੀ ਨਹੀਂ ਹੋਈ। ਚਲੋ ਜੀ, ਮੈਂ ਆਪਣੇ ਵਾਲੀ ਗੱਡੀ ਲੈ ਕੇ ਭੇਜਤੀ। ਸਵੇਰ ਦਾ ਇਹਨੂੰ ਮਿਸਤਰੀ ਕੋਲ ਦਿਖਾਇਆ, ਉਹੀ ਮਿਸਤਰੀ, ਇੱਕ ਇਹਦੇ ਚਾਚੇ ਦੇ ਮੁੰਡੇ ਦੀ ਗੱਡੀ ਉਹ ਮਿਸਤਰੀ ਕੋਲ, ਅਸੀਂ ਮਿਸਤਰੀਆਂ ਕੋਲ ਘੁੰਮਦੇ ਆ। ਉਲਝਾਇਆ ਪਿਆ ਕੰਮ ਗੱਡੀਆਂ ਨੇ ਸਾਡਾ। ਮੈਨੂੰ ਇਹਦੇ ਪਰ ਵੀ ਦਾਗ ਜੇ ਪਏ ਹੋਏ ਲੱਗਦੇ। ਕਿਤੇ ਪਾਣੀ ਛਿੜਕਿਆ? ਅੱਛਾ, ਪਾਣੀ।
पानी पानी।
ਪਾਣੀ ਪੈਂਦਾ।
ਇੱਕ ਗੱਲ ਹੈਗੀ ਹੈ, ਤੁਸੀਂ ਪਾਣੀ ਪਾ ਕੇ ਪ੍ਰੈਸ ਤਾਂ ਕਰਦੇ, ਪਰ ਕੱਪੜੇ ਦੀ ਮਨਿਆਦ ਘਟ ਜਾਂਦੀ ਇਹਦੇ ਨਾਲ।
हाँ जी।
कपड़े का टाइम जो है ना, अगर इस कुर्ते पजामे ने मान लो एक साल निकालना है, अगर आप पानी ਪਾ ਕੇ प्रेस करोगे इस पे तो ये बस 7 महीने ही निकालेगा। कपड़े में जान नहीं रहती फिर।
और पानी नहीं मारे तो बल्ले निकलता है।
हाँ।
ये भी तो है।
ਹਾਂ, ਫਿਰ ਕਹਾ ਤੁਸੀਂ ਮੈਨੂੰ ਪੈਸੇ ਨਹੀਂ ਦੇਣੇ। ਜਨਾਨੀਆਂ ਨੇ ਤਾਂ ਨਹੁੰ ਰੱਖੇ ਵੀ ਹੁੰਦੇ, ਤੈਂ ਕਾਹਤੇ ਰੱਖ ਲਏ?
ये जरूरत है पड़ती है इसकी।
ਅੱਛਾ।
हाँ जी, हाँ जी।
ਫਿਰ ਨੇਲ ਪਾਲਿਸ਼ ਕਾਹਤੇ ਲਾਈ ਹੈ?
ये घर पे।
ਇਹਦੀ ਵੀ ਕਿਆ ਜ਼ਰੂਰਤ ਪੜਦੀ ਹੈ?
इसकी नहीं, ये तो ला कुड़ी थी छोटी मेरी।
ਅੱਛਾ।
उसने ला दी।
ਧੀਆਂ ਤਾਂ ਇੱਕਣ ਹੀ ਹੈ। ਹਾਂ, ਧੀਆਂ ਨੂੰ ਤਾਂ ਜਵਾਬ ਦੇ ਵੀ ਨਹੀਂ ਹੁੰਦਾ, ਜੋ ਉਹਨਾਂ ਨੇ ਕਹਿ ਦਿੱਤਾ ਉਹ ਕਰਨਾ ਹੀ ਪੈਣਾ। ਹੋਰ ਕਿਆ ਨਹੀਂ ਡੈਡੀ, ਤਾਂ ਇਹ ਟਿਕਾਣੇ ਬਣਾਏ ਵੇ ਇਹਨਾਂ ਨੇ ਆਪਣੇ ਪੂਰੇ। ਹਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਆਪਣੀ ਭੈਣ ਕਰਕੇ ਉਲਝੀ ਪਈ ਹਾਂ।
ਬਸ ਇਹ ਹੁਣ ਇਹ ਮੇਰੇ ਕਿਆ ਕਹਿੰਦੇ ਜੀ, ਮੈਨੂੰ ਵੀ ਨਾਲੇ ਉਲਝਾਇਆ ਪਿਆ ਨੇ ਹੁਣ।
ਤੁਹਾਡਾ ਸਾਲਾ ਆ ਗਿਆ, ਉਹ ਸਾਲੀ ਵੀ ਆਈ ਵੀ ਆ।
ਹਾਂ, ਸਾਲਾ ਵੀ ਆ ਗਿਆ, ਸਾਲੀ ਵੀ ਆਈ ਵੀ ਆ।
ਉਹਦੇ ਕਰਕੇ ਉਲਝਾਇਆ।
ਰੌਣਕਾਂ ਲੱਗੀਆਂ ਹੋਈਆਂ।
ਇੱਕ ਗੱਲ ਹੈ, ਤੁਹਾਡੇ ਨਾਲ ਤਾਂ ਮੈਂ ਘਰ ਜਾ ਕੇ ਲੜਨਾ।
ਮੇਰੇ ਨਾਲ ਕਾਹਤੇ ਲੜਨਾ ਦਾ?
ਤੁਹਾਨੂੰ ਪਤਾ ਤਾਂ ਵੀ ਸਾਲੀ ਨੇ ਆਉਣਾ।
ਇਹ ਸਰਪ੍ਰਾਈਜ਼ ਇੱਕ ਨਹੀਂ ਹੁੰਦਾ।
ਮੇਰਾ ਸਾਰੇ ਸਿਸਟਮ ਹਿੱਲਿਆ ਹੋਇਆ ਪਤਾ ਤੁਹਾਨੂੰ?
ਹਾਂ।
ਮੈਂ ਆਪ ਨੂੰ ਸੂਟ ਨਹੀਂ ਲਿਆ ਜੀ।
ਕੋਈ ਨਹੀਂ, ਫਿਰ ਕਿਆ ਹੋ ਗਿਆ, ਸੂਟ ਲੈ ਲਈ ਤੂੰ।
ਹਾਂ ਜੀ।
ਸੂਟਾਂ ਦਾ ਘਾਟਾ?
ਲੈਣਾ ਤਾਂ ਪੈਣਾ ਹੀ ਹੈ ਜੀ।
ਹਾਂ।
ਹੁਣ ਹੋਰ ਕਿਆ ਲੈਣਾ ਖਾਣ ਨੂੰ?
ਲੈ ਲਓ ਜੋ ਮਰਜ਼ੀ, ਸਾਡਾ ਕਹਿਣਾ ਤਾਂ ਫਰਜ਼ ਹੀ।
ਇੱਕ ਉਹਨਾਂ ਦੀ ਆ ਫਲੈਸ਼ 'ਚ ਪਾਉਣ ਨੂੰ ਦਊਂਗੀ।
ਹੈਂ?
ਫਲੈਸ਼ 'ਚ ਸਿੱਟਣ ਨੂੰ।
ਮੈਗੀ ਲੈ ਲਈ।
ਲੈਣੀ ਆ? ਲੈ ਆ।
ਚਾਹੀਏ ਹਾਰਪਿਕ ਟਿੱਕੀ।
ਚੱਕ ਕੇ ਮੈਗੀ ਲੈ ਕੇ ਆ।
ਮਹਿੰਗੀ ਕਿ ਸਸਤੀ?
ਮਹਿੰਗੀ।
ਐਦਾਂ ਦੀ ਆਇਲ ਲੈ ਕੇ ਚੱਲੀ, ਕਿਹੜਾ ਉਹ ਪਿਆ ਉਹ ਜਿਹਨੇ ਲਿਜਾਣਾ ਸ਼ੀਸ਼ੀਆਂ ਉਹ।
ਲੈ ਲੀਆਂ ਤੀ ਇਹਨੇ।
ਲੈ ਲਿਆ।
ਮਨਪ੍ਰੀਤ, ਲੈਣਾ ਤੇਲ ਉਹ ਜਿਹੜਾ ਲੈ ਕੇ ਜਾਂਦੀ ਹੁੰਦੀ ਆ।
ਕਿਹੜਾ? ਉਹ ਮੈਂ ਪੰਜ ਸ਼ੀਸ਼ੀਆਂ ਦਾ ਲੈ ਲਈ।
ਪਈਆਂ ਉਰੇ ਵੀ ਮੈਂ।
ਘਰ ਵਾਸਤੇ ਹੁੰਦਾ।
ਨਿਊਡਲ ਵਾਲਾ ਮਸਾਲਾ ਹੈਗਾ ਇਹਨਾਂ ਨੂੰ ਪੁੱਛੀ ਨਿਊਡਲ।
ਆਹ ਤੇ ਲਿਖੇ ਵੇ ਮਸਾਲੇ ਭਾਈ।
ਇਹ ਨਹੀਂਗਾ ਨਿਊਡਲ ਵਾਲਾ ਮਸਾਲਾ।
ਨਿਊਡਲ ਮਸਾਲਾ, ਨਿਊਡਲ ਮਸਾਲਾ ਭਾਜੀ ਹੈਗਾ ਜੀ? ਕਿੱਥੇ ਲੱਗਿਆ ਹੋਇਆ ਜੀ? ਠੀਕ ਆ, ਉਹ ਕਹਿੰਦਾ ਮੁੰਡੇ ਨੂੰ ਪਤਾ, ਉਹ ਆਊਗਾ ਉਹੀ ਦੱਸੂਗਾ ਤੁਹਾਨੂੰ। ਮੈਗੀ ਨੂਡਲ ਖਾਓ। ਚਾਕਲੇਟ ਰਹਿਣ ਦੇ। ਆ ਥੱਲੇ ਦੇਖ ਕਿਆ ਆਈਟਮਾਂ ਪਈਆਂ, ਇਹਨਾਂ ਚੋਂ ਪਾ ਕੋਈ ਹੱਥ। ਇਟਲੀ ਤੇ ਤੇਰੀ ਭੈਣ ਆਈ ਪਈ ਹੈ, ਹੈਂ?
ਹਾਂ, ਭੈਣ ਆਈ ਹੋਈ ਆ, ਖਰਚਾ ਕਰਾਉਣਾ ਭੈਣ ਦਾ ਮੈਂ ਵੱਧ।
ਹੋਰ ਚੈੱਕ ਚੈੱਕ ਕੇ ਸਿੱਟ ਪੰਜ ਸੱਤ ਲਿਫਾਫੇ ਸਿੱਧੇ ਹੀ।
ਨਹੀਂ ਨਹੀਂ, ਭੈਣ ਨੇ ਗਲ ਪਏ।
ਹਾਂ। ਰੋਲਦੇ ਪਿਆ ਜੀ, ਇਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਆ ਸਾਡੇ ਘਰ ਆ। ਇਹਦਾ ਭਾਈ ਲਿਆ ਤਾਂ ਆ ਵੀ ਪਏ ਕਿਸਮਿਸ ਜੇ, ਕਾਜੂ ਵੀ ਪਏ, ਬਦਾਮ ਵੀ ਪਏ ਆ, ਸਾਰਾ ਵਾਹਿਗੁਰੂ ਦੀ ਦਇਆ ਨਾਲ। ਕਿਸੇ ਦੇ ਦਿੱਤਿਆਂ ਕੌਣ ਰੱਜਦਾ, ਸਬਰ ਚਾਹੀਦੀ।
ਕਸੂਰੀ ਮੇਥੀ ਲੈ ਲੈਨੇ ਆ।
ਹੈਂ?
ਤੈਂ ਤਾਂ ਨਹੀਂ ਲੈ ਕੇ ਜਾਣੀ ਕਸੂਰੀ ਮੇਥੀ? ਇਹ ਮਨਪ੍ਰੀਤ,
ਉੱਥੇ ਮੇਥੀ ਬਥੇਰੀ ਹੋ ਜਾਣੀ।
ਆ ਲੈਣੀ ਆ ਕਸੂਰੀ ਮੇਥੀ? ਬਹੁਤ ਵਧੀਆ ਬਣਦੀ ਇਹਦੇ ਨਾਲ ਸਬਜ਼ੀ।
ਉਹ ਚੱਲ ਉਹ ਲੈਣੀ ਹੈ ਸੱਚ ਸੋਇਆਬੀਨ ਦੀ ਭਾਜੀ ਜਿਹੜੀ ਭੁਰਜੀ ਜੀ ਹੁੰਦੀ ਆ।
ਇਹ ਨਹੀਂ ਲੈਣੀ ਹੈਗੀ।
ਉਹ ਡੱਬੇ ਸੋਇਆਬੀਨ ਵਾਲੇ, ਉਹ ਨਿਊਟਰੀ ਵਾਲੇ, ਉਹਦੇ ਪਏ।
ਉਹ ਕਿਆ ਕਹਿੰਦੇ ਉਹਨੂੰ, ਨਿਊਟਰੀ, ਨਿਊਟਰੀ ਵਾਲੇ
ਪੈਕਟ ਹੈ ਨਹੀਂ ਇਹਨਾਂ 'ਚ?
ਪੈਕਟ 'ਚ ਨਹੀਂ ਹੋਣੇ, ਤਾਂ ਡੱਬਿਆਂ 'ਚ ਹੋਣਾ।
ਡੱਬੇ ਕਿਹੜੇ ਨੇ?
ਇਹ ਤਾਂ ਦੂਜਾ ਉੱਤੇ ਆ।
ਉਹ ਲੈ ਲਈ ਨਿਊਟਰੇਲਾ ਦਾ ਸੋਇਆ ਚੂਰਾ ਚਾਹੀਦਾ।
ਹਾਂਜੀ।
ਹਾਂਜੀ।
ਉਹ ਲੈ ਲਈ ਨਿਊਟਰੇਲਾ ਦਾ।
ਨਾ।
ਦੋ ਲੈਣੇ ਕਿ ਤਿੰਨ?
ਹਾਂਜੀ, ਗੋਲਡਨ ਹੈ।
ਵਧੀਆ ਚ
ਹਾਂਜੀ ਹਾਂਜੀ।
ਆਹ ਵਾਲੇ
ਤਿੰਨ ਡੱਬੇ ਦੇ ਦਿਓ ਇਹਦੇ, ਤਿੰਨ ਕਿ ਚਾਰ ਦੇ ਦਿਓ।
ਆਹ ਦੇਖ ਤਲੇ ਹੋਏ ਪਏ ਹੋ।
ਠੀਕ ਲੈ ਇੱਕ ਲੈ ਲਈ ਮੈਂ।
ਆਹ ਦੇ ਪਏ ਹੋਰ ਵੀ।
ਆ ਲੈ।
ਆਹ ਦੇ ਕਲਰਫੁੱਲ ਸਾਰੇ ਪਏ ਆ।
ਹੋਰ ਕੀ ਲੈਣਾ?
ਬੜਾ ਸਾਰਾ ਸਮਾਨ ਲੈ ਕੇ ਵੀ ਨਹੀਂ ਜਾਣ ਦਿੰਦਾ ਭਾਜੀ।
ਰਾਜਮਾ ਕਿਹੜੇ ਲੈਣੇ? ਹੋਰ ਤਰ੍ਹਾਂ ਦੇ ਨਹੀਂ ਆਹੀ
ਆਹ ਦੇ
ਇੱਕ ਤਾਂ ਮੈਂ ਵੀ ਰੈੱਡ ਜਿਹੇ ਹੁੰਦੇ ਇਹਨਾਂ ਦੇ। ਆਹ ਲੈ ਲਾ।
ਇੱਕ ਆਹ ਏ।
ਹਾਂ ਸਹੀ ਹੈ।
ਚਾਰੇ ਤਰ੍ਹਾਂ ਦੇ ਲੈ ਲਾ।
ਉਹ ਨਹੀਂ, ਇੰਨਾ ਭਾਰ ਨਹੀਂ ਜਾਣਾ।
ਗਾਹਾਂ ਟੈਚੀਆਂ ਦਾ ਵਜਨ ਵੀ ਦੇਖਣਾ, ਕਿਤੇ ਉੱਥੇ ਏਅਰਪੋਰਟ ਤੇ ਨਜ਼ਾਰੇ ਲੈਣ ਹੋਰ।
ਨਾਲ ਲਈ ਜਾਣਾ ਹੈ। ਦਲੀਆ ਤਾਂ ਨਹੀਂ ਲੈਣਾ? ਕਈ ਵਾਰ ਦਲੀਆ ਬਣਾ ਹੋ ਜਾਂਦਾ।
ਇਲਾਇਚੀਆਂ ਪੁੱਛੀ ਕੀ ਰੇਟ ਨੇ ਇਹਨਾਂ ਕੋਲ?
ਖੁੱਲੀਆਂ ਲੈ ਕੇ ਦਊਂਗੀ ਲੈਚੀਆਂ ਤਾਂ। ਰਹਿਣ ਦੇ ਨਾ ਲਈ।
ਪਾਣੀ
ਇਹ ਖੁੱਲੀ ਲੈ ਕੇ ਦਊਂਗੀ।
ਉਹ ਤਾਂ ਪਾਣੀ ਭਰ ਕੇ ਲੈਣਾ ਪਿਆ ਕਰ।
ਹੁਣ ਦੇ ਦੇ ਲੈਚੀ ਖੁੱਲੀ ਲੈ ਕੇ ਦਊਂਗੀ।
ਠੀਕ ਹੈ ਦੀਦੀ।
ਐਵੇਂ ਜ਼ਿਆਦਾ ਰੇਟ ਪੈ ਜਾਣਾ ਇਹਦਾ।
ਖੁੱਲੀਆਂ?
ਬਿੱਲੂ ਦੀ ਦੁਕਾਨ ਤੋਂ ਲੈ ਕੇ ਦੇ ਦੇ ਇਹਨੂੰ ਲੈਚੀ।
ਹਾਂ, ਮਿਲ ਜਾਣੀਆਂ ਖੁੱਲੀਆਂ ਉੱਥੇ ਤਾਂ।
ਵੀ ਨਿਤਰਿਆ ਹੁਣ ਨਹੀਂ ਕਿੱਥੇ ਕੇ ਦੇਣਾ।
ਹਾਂ। ਕਰ ਦਿਓ ਜੀ ਬਿੱਲ ਦਾ, ਵਾਹਿਗੁਰੂ ਦਾ ਨਾਮ ਲੈ ਕੇ।
ਲੈ ਲਾ।
ਆਇਆ ਉਹਨੂੰ ਫਿਕਰ ਹੈ ਆਪਣੀ ਭਾਣਜੀ ਦਾ।
ਚੱਕ ਕੇ ਮੈਂ ਰੁਕ ਗਈ, ਮਾਫੀ ਜੀ।
ਮੋਬਾਈਲ ਨੰਬਰ ਐਡ ਕਰਵਾਇਆ?
ਆ ਡੈਰੀ।
ਮੋਬਾਈਲ ਨੰਬਰ ਆ ਕਿਹਦਾ? ਮੇਰਾ ਤੇ ਮੇਰਾ ਕਿ ਤੇਰੇ ਵਾਲਾ ਦੇਖ।
644 ਜੀ।
ਠੀਕ ਹੈ ਜੀ।